ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਚੱਲਦੀ ਆ ਰਹੀ ਜਪਜੀ ਸਾਹਿਬ ਅਰਥ ਬੋਧ ਭਾਗ ਦੇ ਅੰਦਰ ਅੱਜ ਅਸੀਂ ਸਰਵਣ ਕਰਾਂਗੇ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਗੁਰੂ ਨਾਨਕ ਪਾਤਸ਼ਾਹ ਦੁਨੀਆ ਦੇ ਲੋਕਾਂ ਨੂੰ ਦੱਸਣਾ ਕਰ ਰਹੇ ਨੇ ਕਿ ਪਰਮਾਤਮਾ ਬਹੁਤ ਬੇਅੰਤ ਹੈ, ਬਹੁਤ ਵੱਡਾ ਹੈ, ਉਹ 'ਚ ਬਹੁਤ ਤਾਕਤ ਹੈ, ਬਹੁਤ ਸ਼ਕਤੀ ਹੈ, ਲੇਕਿਨ ਨਾਲ ਦੇ ਨਾਲ ਉਹਦੇ ਵਿੱਚ ਲਾਲਚ ਨਹੀਂ ਹੈ, ਉਹਨੂੰ ਜਰਾ ਵੀ ਤਮਾ ਨਹੀਂ ਹੈ। ਉਹ ਦਿੰਦਾ ਹੈ, ਦਿੰਦਾ ਹੈ ਔਰ ਦਿੰਦਾ ਹੀ ਹੈ। ਉਹਦੇ ਹੁਕਮ ਦੇ ਵਿੱਚ ਏਦਾਂ ਨਹੀਂ ਆ ਕਿ ਉਸ ਨੇ ਅਗਰ ਕੁਝ ਦਿੱਤਾ ਹੈ ਤੇ ਉਹ ਦੇਣ ਦਾ ਉਹਨੂੰ ਹੰਕਾਰ ਹੈ ਜਾਂ ਲਾਲਚ ਹੈ ਕਿ ਮੈਨੂੰ ਵਾਪਸ ਦੇ ਵਿੱਚ ਮਿਲੇ। ਜਿਵੇਂ ਵਾਹਿਗੁਰੂ ਜੀ, ਲੋਕ ਇਹ ਸੋਚਦੇ ਨੇ ਕਿ ਪਰਮਾਤਮਾ ਨੇ ਸਾਨੂੰ ਕੁਝ ਦਿੱਤਾ ਹੈ, ਇਸ ਕਰਕੇ ਦਿੱਤਾ ਹੈ ਕਿ ਕਿਉਂਕਿ ਅਸੀਂ ਉਹਦਾ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਮੰਦਿਰ ਜਾਂਦੇ ਹਾਂ, ਜਾਂ ਫਿਰ ਅਸੀਂ ਪ੍ਰੋਪਰ ਟਾਈਮ ਤੇ ਨਮਾਜ਼ ਪੜ੍ਹਦੇ ਪਏ ਹਾਂ, ਤੇ ਇਸ ਕਰਕੇ ਰੱਬ ਮੇਰੇ ਕੰਮ ਕਰ ਰਿਹਾ ਹੈ। ਰੱਬ ਨੂੰ ਆਪਣੀ ਬੰਦਗੀ ਕਰਵਾਉਣ ਦੀ ਇੱਛਾ ਨਹੀਂ ਹੈ। ਉਹ ਅਗਰ ਅਸੀਂ ਉਹਦਾ ਨਾਮ ਨਹੀਂ ਵੀ ਜਪਾਂਗੇ, ਉਹ ਤਾਂ ਵੀ ਵੱਡਾ ਹੀ ਹੈ। ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਅਸੀਂ ਪਰਮਾਤਮਾ ਤੋਂ ਆਏ ਹਾਂ, ਸਾਨੂੰ ਬੰਦਗੀ ਦੀ ਲੋੜ ਹੈ ਕਿ ਅਸੀਂ ਆਪਣੀ ਪਹਿਚਾਨ ਕਰੀਏ ਕਿ ਅਸਲ ਦੇ ਵਿੱਚ ਅਸੀਂ ਹੈ ਕੀ ਹਾਂ, ਨਾ ਕਿ ਪਰਮਾਤਮਾ ਨੂੰ ਯਾਦ ਦਿਵਾਉਣ ਦੀ ਲੋੜ ਹੈ ਕਿ ਪਰਮਾਤਮਾ, ਅਸੀਂ ਤੇਰਾ ਪਾਠ ਕੀਤਾ, ਵੇਖ ਅਸੀਂ ਤੈਨੂੰ ਕਿੰਨਾ ਯਾਦ ਕਰਦੇ ਹਾਂ। ਨਾਮ ਜਪਣਾ, ਬੰਦਗੀ ਕਰਨਾ, ਖੁਦ ਨੂੰ ਸੁਚੇਤ ਕਰਨਾ, ਜਗਾਉਣਾ, ਪਹਿਚਾਨ ਕਰਵਾਣੀ ਹੈ ਕਿ ਅਸੀਂ ਅਸਲ ਦੇ ਵਿੱਚ ਅੰਦਰੋਂ ਪਰਮਾਤਮਾ ਦਾ ਰੂਪ ਹੈਗੇ ਆ ਤੇ ਬਾਹਰੋਂ ਵੀ ਉਹ ਰੂਪ ਪ੍ਰਗਟ ਹੋਵੇ। ਗੁਰੂ ਪਾਤਸ਼ਾਹ ਮਿਹਰ ਕਰਨ। ਵਾਹਿਗੁਰੂ ਜੀ ਪੰਕਤੀਆਂ ਦੇ ਅਰਥ ਬੋਧ ਕਰਦਿਆਂ ਹੋਈਆਂ ਅਨੇਕਾਂ ਭੁੱਲਾਂ ਨੂੰ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।